ਨਵੀਆਂ ਅਤੇ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ।
ਅੱਜ ਸਰਕਾਰੀ ਸਕੂਲ ਮੁਠੱਡਾ ਖੁਰਦ, ਮੁਠੱਡਾ ਕਲਾ ਅਤੇ ਰੁੜਕੀ Vulnerable sensitive ਬੂਥਾਂ ਤੇ ਵੋਟਰਾਂ ਨੂੰ ਆਉਣ ਵਾਲੀਆਂ ਵੋਟਾਂ ਦੇ ਪ੍ਰਤੀ ਜਾਗਰੂਕ ਕੀਤਾ ਗਿਆ। ਐਸਡੀਐਮ ਫਿਲੌਰ ਸਰਦਾਰ ਅਮਨਪਾਲ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਇਹਨਾਂ ਬੂਥਾਂ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ। ਇਸ ਮੌਕੇ ਤਹਿਸੀਲਦਾਰ ਬਲਜਿੰਦਰ ਸਿੰਘ, ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ ਜੀ ਨੇ ਕਿਹਾ, ਸਭ ਵੋਟਰਾਂ ਨੂੰ ਆਪਣੀਆਂ ਵੋਟਾਂ ਦਾ ਨਿਰਵਾਹ ਬਿਨਾਂ ਕਿਸੇ ਲੋਭ ਲਾਲਚ, ਜਾਤੀ ਧਰਮ ਤੋਂ ਉੱਪਰ ਉੱਠ ਕੇ ਕਰਨਾ ਚਾਹੀਦਾ ਹੈ ਅਤੇ ਕਿਵੇਂ ਅਸੀਂ ਇਹ ਘਰ ਬੈਠ ਕੇ ਆਪਣੀ ਵੋਟ ਬਣਾ ਸਕਦੇ ਹਾਂ ਅਤੇ ਸੁਧਾਰ ਵੀ ਕਰ ਸਕਦੇ ਹਾਂ। ਇਸ ਮੌਕੇ ਤਹਿਸੀਲਦਾਰ ਬਲਜਿੰਦਰ ਸਿੰਘ, ਪ੍ਰਿੰਸੀਪਲ ਕਮ ਨੋਡਲ ਅਫਸਰ ਸਰਦਾਰ ਸਤਵਿੰਦਰਪਾਲ ਸਿੰਘ, ਵੀਡੀਓ ਮੈਡਮ ਸੀਮਾ, ਪ੍ਰਿੰਸੀਪਲ ਭੁਪਿੰਦਰ ਸਿੰਘ ਮੁਠੱਡਾ ਖੁਰਦ, ਸੈਕਟਰ ਅਫਸਰ ਜਤਿੰਦਰ, ਸੈਕਟਰ ਅਫਸਰ ਪ੍ਰਿੰਸੀਪਲ ਕਮਲ ਕਿਸ਼ੋਰ, ਸਰਪੰਚ ਕਾਂਤੀ ਮੋਹਨ, ਪਿੰਡਾਂ ਦੀਆਂ ਸਮੂਹ ਪੰਚਾਇਤਾਂ ਅਤੇ ਮੋਹਤਬਰ ਸੱਜਣ, ਸਕੂਲ ਵਿਦਿਆਰਥੀ ਹਾਜ਼ਰ ਰਹੇ।
ਅੱਜ ਤੀਹ ਫਿਲੌਰ ਦੇ Vulnerable ਬੂਥਸ ਲੋਕੇਸ਼ਨਸ ਦੇ ਉੱਤੇ ਸਰਦਾਰ ਅਮਨਪਾਲ ਸਿੰਘ ਜੀ, ਐਸਡੀਐਮ ਫਿਲੌਰ ਕਮ ਰਿਟਰਨਿੰਗ ਅਫਸਰ ਤੇ ਨਿਸ਼- ਦਿਸ਼ਾ ਨਿਰਦੇਸ਼ ਹੇਠ ਜਿਹੜੀ ਹੈ ਤਿੰਨ ਲੋਕੇਸ਼ਨਸ ਕਵਰ ਕੀਤੀਆਂ ਗਈਆਂ। ਇਸ ਵਿੱਚ ਪਹਿਲੀ ਲੋਕੇਸ਼ਨ ਸੀ ਮੁਠੱਡਾ ਖੁਰਦ, ਦੂਸਰੀ ਸੀ ਮੁਠੱਡਾ ਕਲਾਂ ਤੇ ਤੀਸਰੀ ਸੀ ਰੁੜਕੀ। ਇਸ ਤਿੰਨੇ ਲੋਕੇਸ਼ਨਸ ਦੇ ਉੱਤੇ ਜਿਹੜੇ ਵਲਨਰੇਬਲ ਨੇ, ਇਹਨਾਂ ਦੇ ਉੱਤੇ ਸਰਦਾਰ ਬਲਜਿੰਦਰ ਸਿੰਘ ਜੀ ਅਹ ਤਹਿਸੀਲਦਾਰ ਫਿਲੌਰ ਤੇ ਮੈਡਮ ਅਹ ਸੀਮਾ ਜੀ ਬੀਡੀਪੀਓ ਫਿਲੌਰ, ਪ੍ਰਦੀਪ ਜੀ ਐਸਡੀਐਮ ਫਿਲੌਰ ਤੋਂ ਇਹਨਾਂ ਲੋਕੇਸ਼ਨਸ ਤੇ ਗਏ ਤੇ ਵੋਟਰਾਂ ਨੂੰ ਜਾਗਰੂਕ ਕੀਤਾ ਗਿਆ ਤੇ ਵੋਟਰਾਂ ਨੂੰ ਜਿਹੜੀ ਆ ਇੱਕ ਜੂਨ ਨੂੰ ਵੱਧ ਚੜ੍ਹ ਕੇ ਤਿਉਹਾਰ ਵਾਂਗੂ ਜਿਹੜਾ ਮਨਾਉਣ ਲਈ ਆਖਿਆ ਗਿਆ। ਤੇ ਲੋਕੇਸ਼ਨ ਜਿਹੜੀ ਰੁੜਕੀ ਸੀਗੀ, ਇੱਥੇ ਜਿਹੜੇ ਸੈਕਟਰ ਅਫਸਰ ਸੀਗੇ ਅਹ ਕਮਲ ਜੀ, ਪ੍ਰਿੰਸੀਪਲ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੜਕੀਆਂ ਰੁੜਕਾ ਕਲਾਂ, ਇਹਨਾਂ ਨੇ ਬੜਾ ਵਧੀਆ ਪ੍ਰਬੰਧ ਕੀਤਾ ਸੀ। ਤੇ ਮੁਠੱਡਾ ਕਲਾਂ ਤੇ ਮੁਠੱਡਾ ਖੁਰਦ ਵਿੱਚ ਵੀ ਜਿਹੜਾ ਹੈ ਬਹੁਤ ਵਧੀਆ ਪ੍ਰਬੰਧ ਸੀਗੇ, ਜਿਹੜੇ ਵੋਟਰਸ ਆ ਕੇ ਬੈਠੇ ਸੀਗੇ ਤੇ ਉਹਨਾਂ ਨੂੰ ਜਿਹੜਾ ਹੈ ਵੱਧ ਚੜ੍ਹ ਕੇ ਤਿਉਹਾਰ ਵਾਂਗੂ ਬਿਨਾਂ ਕਿਸੇ ਲੋਭ ਲਾਲਚ, ਕਿਸੇ ਝਗੜੇ ਤੋਂ ਬਗੈਰ ਉੱਠ ਕੇ ਜਿਹੜੀ ਵੋਟਾਂ ਪਾਉਣ ਨੂੰ ਆਖਿਆ ਗਿਆ ਹੈ। ਤੇ ਇਸ ਵਾਰ ਜੋ ਟਾਰਗੇਟ ਹੈ, ਇਸ ਵਾਰ ਸੱਤਰ ਪਾਰ ਦਾ ਵੀ ਨਾਅਰਾ ਉਹਨਾਂ ਨੂੰ ਦੱਸਿਆ ਗਿਆ। ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਅਸੀਂ ਇਸ ਵਾਰ ਸੱਤਰ ਪਾਰ ਜਿਹੜੀ ਆ, ਇਹ ਸੱਤਰ ਪਰਸੈਂਟ ਤੋਂ ਵੱਧ ਜਿਹੜੀ VOTING ਕਰਾਂਗੇ।